ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੁਬਾਰਕ ਸਥਾਨ ਤੋਂ ਆਪਾਂ ਕੱਲ੍ਹ ਆਸਾ ਕੀ ਵਾਰ ਬਾਣੀ ਦੀ ਕਥਾ ਵਿਚਾਰ ਪ੍ਰਾਰੰਭ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਚੌਥੇ ਰਾਗ ਦੇ ਵਿੱਚ ਪਾਵਨ ਅੰਕ 462 ਤੋਂ ਲੈ ਕੇ 475 ਅੰਕ ਤੱਕ ਪਾਵਨ ਆਸਾ ਕੀ ਵਾਰ ਬਾਣੀ ਸੁਭਾਇਮਾਨ ਹੈ। ਆਸਾ ਕੀ ਵਾਰ ਬਾਣੀ ਦੀ ਜੋ ਜਾਣਕਾਰੀ ਉਹ ਆਪਾਂ ਕੱਲ੍ਹ ਸਾਂਝੀ ਕਰ ਚੁੱਕੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ 22 ਵਾਰਾਂ ਨੇ, ਤਿੰਨ ਵਾਰਾਂ ਗੁਰੂ ਨਾਨਕ ਸਾਹਿਬ ਜੀ ਦੀਆਂ ਨੇ, ਆਸਾ ਕੀ ਵਾਰ, ਮਾਝ ਕੀ ਵਾਰ, ਮਲਾਰ ਕੀ ਵਾਰ। ਤੀਜੇ ਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੀਆਂ ਚਾਰ ਵਾਰਾਂ ਨੇ, ਚੌਥੇ ਗੁਰੂ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਅੱਠ ਵਾਰਾਂ ਨੇ ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀਆਂ ਛੇ ਵਾਰਾਂ ਨੇ ਤੇ ਇੱਕ ਵਾਰ ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਦੀ ਵਾਰ ਹੈ। ਰਾਮਕਲੀ ਦੇ ਵਿੱਚ ਅੱਠ ਪੌੜੀਆਂ। ਇਸ ਤਰ੍ਹਾਂ 22 ਵਾਰਾਂ ਨੇ। ਨਾਲ ਆਪਾਂ ਇਹ ਵੀ ਸਾਂਝ ਪਾਈ ਸੀ ਕਿ 22 ਵਾਰਾਂ ਦੇ ਵਿੱਚੋਂ 9 ਵਾਰਾਂ ਦੇ ਨਾਲ ਧੁਨੀਆਂ ਦਰਜ ਨੇ ਤੇ ਜਿਹੜੀ ਆਸਾ ਕੀ ਵਾਰ ਦੇ ਹੈਡਿੰਗ ਦੇ ਵਿੱਚ ਆਪਾਂ ਸਿਰਲੇਖ ਪੜ੍ਹਦੇ ਹਾਂ, ਟੁੰਡੇ ਅਸਰਾਜੇ ਕੀ ਧੁਨੀ, ਉਹ ਆਪਾਂ ਕੱਲ੍ਹ ਸਾਂਝ ਪਾ ਚੁੱਕੇ ਹਾਂ। ਤੋ ਅੱਜ ਜੋ ਅਕਾਲ ਪੁਰਖ ਦੀ ਮਹਿਮਾ ਮੰਗਲਾਚਰਨ ਹੈ, ਜਿਹਨੂੰ ਅਸੀਂ ਮੂਲ ਮੰਤਰ ਵੀ ਕਹਿੰਦੇ ਹਾਂ, ਉਹਦੇ ਆਪਾਂ ਥੋੜ੍ਹੇ ਜਿਹੇ ਅਰਥ ਵਿਚਾਰ ਸਾਂਝੇ ਕਰਨੇ ਹਾਂ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ 33 ਵਾਰ ਆਇਆ ਹੈ, ਜਿੱਥੇ ਨਵਾਂ ਵਿਸ਼ਾ ਸ਼ੁਰੂ ਹੋਇਆ ਹੋਵੇ। ਜ਼ਿਆਦਾਤਰ ਰਾਗਾਂ ਦੀ ਆਰੰਭਤਾ ਦੇ ਵਿੱਚ ਵੀ ਆਇਆ ਹੈ। ਅਕਾਲ ਪੁਰਖ ਦੀ ਮਹਿਮਾ ਦਾ ਮੰਗਲਾਚਰਨ ਜਿਹੜਾ ਹੈ, ਉਹ ਕਈ ਰੂਪਾਂ ਦੇ ਵਿੱਚ ਆਇਆ ਹੈ। ਜਿਵੇਂ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਵਧੇਰੇ ਵਾਰ ਆਇਆ ਹੈ, ਤਕਰੀਬਨ 525 ਵਾਰ ਜ਼ਿਕਰ ਮਿਲਦਾ ਹੈ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ, ਤੇ ਇੱਕ ਸਰੂਪ ਆਇਆ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਤੇ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ 33 ਵਾਰ ਆਇਆ ਹੈ। ਇਹਨਾਂ ਸਾਰਿਆਂ ਦੇ ਵਿੱਚ ਇੱਕ ਗੱਲ ਸਪਸ਼ਟ ਹੈ ਕਿ ਹਰ ਵਾਰ ਆਰੰਭਤਾ ਇੱਕ ਓੰਕਾਰ ਤੋਂ ਹੁੰਦੀ ਹੈ ਤੇ ਸਮਾਪਤੀ ਗੁਰ ਪ੍ਰਸਾਦ ਜਾਂ ਸਤਿਗੁਰ ਪ੍ਰਸਾਦ ਤੋਂ ਹੁੰਦੀ ਹੈ, ਵੀ ਗੁਰੂ ਦੇ ਪ੍ਰਸਾਦ ਤੋਂ, ਗੁਰੂ ਦੀ ਕਿਰਪਾ ਤੋਂ ਹੀ ਇੱਕ ਤੱਕ ਦੀ ਪਹੁੰਚ ਹੋ ਸਕਦੀ ਹੈ। ਕਿਉਂਕਿ ਗੁਰੂ ਜਿਹੜਾ ਹੈ ਉਹ ਹਰ ਦਰਗਾਹ ਕਾ ਬਸੀਠ ਹੈ। ਜਿਹੜੇ ਸਾਡੇ ਖਿਆਲ ਨੇ, ਇਹਨੂੰ ਮੈਲ ਲੱਗ ਜਾਂਦੀ ਹੈ ਪਾਪ ਦੀ, ਵਿਸ਼ੇ ਵਿਕਾਰ ਦੀ, ਬੁਰਿਆਈ ਦੀ, ਜਿਹਦੇ ਨਾਲ ਅਸੀਂ ਵਿਛੜ ਜਾਂਦੇ ਹਾਂ, ਅਸਲ ਮੂਲ ਤੋਂ, ਅਸਲ ਸਿਧਾਂਤ ਤੋਂ, ਸੱਚ ਤੋਂ ਵਿਛੜ ਜਾਂਦੇ ਹਾਂ। ਤੇ ਹੁਣ ਗੁਰੂ ਵਿਚਕਾਰ ਆ ਕੇ ਸਾਨੂੰ ਵਿਛੜਿਆਂ ਹੋਇਆਂ ਨੂੰ ਸੱਚ ਤੱਕ ਪਹੁੰਚਾਉਣ ਦਾ ਸਫ਼ਰ ਗੁਰੂ ਦੱਸਦਾ ਹੈ, ਜਿਹਨੂੰ ਅਸੀਂ ਬਾਣੀ ਵਿੱਚ ਪੜ੍ਹਦੇ ਹਾਂ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਕਿ ਇਹ ਗੁਰੂ ਸੱਚ ਤੱਕ ਪਹੁੰਚਾਉਣ ਵਾਲਾ ਹੈ। ਮੈਂ ਸੁਣਿਆ ਸੀ, ਜਦੋਂ ਮਿਲਿਆ ਤੇ ਪਤਾ ਲੱਗ ਗਿਆ। ਤੈਸੋ ਹੀ ਮੈਂ ਡੀਠ, ਇਹੋ ਜਿਹੇ ਗੁਰੂ ਮੈਂ ਵੇਖ ਲਿਆ ਹੈ। ਵਿਛੜਿਆਂ ਮੇਲੇ ਪ੍ਰਭੂ, ਜਿਹੜੇ ਅਸੀਂ ਜੀਵ ਵਿਛੜ ਜਾਂਦੇ ਹਾਂ, ਸੱਚ ਤੋਂ ਕੁਰਾਹੇ ਪੈ ਜਾਂਦੇ ਹਾਂ, ਗੁਰੂ ਵਿਚਕਾਰ ਆ ਕੇ ਵਿਛੜਿਆਂ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ, ਉਸ ਮਾਲਕ ਤੱਕ, ਉਸ ਸੱਚ ਤੱਕ ਸਾਨੂੰ ਜੋੜਨ ਦੇ ਵਿੱਚ ਸ਼ਬਦ ਦੁਆਰਾ, ਗੁਰੂ ਕਿਰਪਾ ਦੁਆਰਾ, ਗੁਰੂ ਗਿਆਨ ਦੁਆਰਾ ਸਹਾਇਤਾ ਕਰਦਾ ਹੈ ਗੁਰ ਪ੍ਰਸਾਦ। ਅਕਾਲ ਪੁਰਖ ਦੇ ਗੁਣ ਲਿਖੇ ਨੇ, ਕਿਉਂਕਿ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਚਾਰਕ ਦੌਰਾ ਕਰਦੇ ਨੇ, ਆਰੰਭ ਕਰਦੇ ਨੇ, ਸੁਭਾਵਿਕ ਸੀ ਲੋਕਾਂ ਨੇ ਇਹ ਪੁੱਛਣਾ ਸੀ ਵੀ ਤੁਸੀਂ ਕਿਹੜੇ ਰੱਬ ਨੂੰ ਮੰਨਦੇ ਹੋ, ਕਿਉਂਕਿ ਰੱਬ ਰੱਬ ਦੇ ਵਿੱਚ ਵੀ ਫਰਕ ਪੈਦਾ ਕੀਤਾ ਹੋਇਆ ਸੀ, ਰੱਬ ਦੇ ਨਾਮ ਦੇ ਵਿੱਚ ਵੀ ਫਰਕ ਪੈਦਾ ਕੀਤਾ ਹੋਇਆ ਸੀ। ਜ਼ਿਆਦਾਤਰ ਮਨੁੱਖਤਾਈ ਡਰ ਦੇ ਅਧੀਨ ਆਕਾਰ ਨੂੰ ਪੂਜ ਰਹੇ ਸੀ, ਵਿਚਾਰਾਂ ਤੋਂ ਭਗੌੜੇ ਸਨ, ਵਿਚਾਰ ਤੋਂ ਦੂਰ ਸਨ। ਮੱਤ ਜਿਹੜੀ ਸੀ ਲੋਕਾਂ ਦੀ, ਉਹ ਆਕਾਰ ਨੂੰ ਪੂਜ ਰਹੇ ਸਨ, ਬੁੱਤ ਨੂੰ ਪੂਜ ਰਹੇ ਸਨ, ਪੱਥਰ ਨੂੰ ਪੂਜ ਰਹੇ ਸਨ। ਪੱਥਰ ਬੁੱਤਾਂ ਦੀ ਗੱਲ ਛੱਡੀ ਤੇ ਬੰਦਿਆਂ ਨੂੰ ਵੀ ਰੱਬ ਬਣਾ ਕੇ ਇਹ ਪੂਜ ਰਹੇ ਸਨ। ਗੁਰੂ ਸਾਹਿਬ ਨੇ ਖਿਆਲ ਮਨੁੱਖਤਾ ਨੂੰ ਦਵਾਇਆ ਕਿ ਅਸੀਂ ਕਿਹੜੇ ਰੱਬ ਨਾਲ ਜੁੜੇ ਹਾਂ, ਜਿਹੜਾ ਕਦੇ ਬਿਮਾਰ ਨਹੀਂ ਹੁੰਦਾ, ਜਿਹੜਾ ਕਦੇ ਚੜ੍ਹਾਈ ਨਹੀਂ ਕਰਦਾ, ਜਿਹੜਾ ਕਦੇ ਬੁੱਢਾ ਨਹੀਂ ਹੁੰਦਾ। ਅਸੀਂ ਆਕਾਰ ਵਾਲੇ ਰੱਬ ਨਾਲ ਨਹੀਂ ਜੁੜੇ, ਅਸੀਂ ਨਿਰ ਆਕਾਰ ਨਾਲ ਜੁੜੇ। ਤਾਂ ਲੋਕਾਂ ਦੀ ਸੋਚ ਵਿੱਚ ਇਹ ਦੱਸਣ ਦੇ ਲਈ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਮੰਗਲਾਚਰਨ ਉਸ ਅਕਾਲ ਪੁਰਖ ਦਾ ਗੁਣ ਗਾਇਨ ਕੀਤਾ, ਜਿਹਨੂੰ ਅਸੀਂ ਇੱਕ ਓੰਕਾਰ ਤੋਂ ਪੜ੍ਹਦੇ ਹਾਂ।
ਇੱਕ ਓੰਕਾਰ, ਉਹ ਪਰਮਾਤਮਾ ਇੱਕ ਹੈ। ਇੱਕ ਦਾ ਮਤਲਬ ਇਹ ਨਹੀਂ ਕਿ ਜਿਹੜਾ ਮੈਂ ਇੱਕ ਮੰਨ ਰਿਹਾ ਹਾਂ ਉਹ ਇੱਕ ਹੈ, ਫਿਰ ਤੇ ਇਸ ਹਿਸਾਬ ਨਾਲ ਜਿਹੜਾ ਦੂਜਾ ਇੱਕ ਮੰਨ ਰਿਹਾ ਉਹਦਾ ਇੱਕ ਅਲੱਗ ਹੋ ਗਿਆ, ਤੀਜੇ ਦਾ ਇੱਕ ਜਿਹੜਾ ਉਹ ਮੰਨ ਰਿਹਾ ਉਹ ਅਲੱਗ ਹੋ ਗਿਆ, ਫਿਰ ਤੇ ਰੱਬ ਕਈ ਹੋ ਗਏ। ਜਿਹੜਾ ਇੱਕ ਸਭ ਦਾ ਸਾਂਝਾ ਹੈ, ਉਹ ਇੱਕ ਦੀ ਗੱਲ ਚੱਲ ਰਹੀ ਹੈ। ਤੁਹਾਡਾ ਵੀ ਉਹੀ ਹੈ, ਸਾਡਾ ਵੀ ਉਹੀ ਹੈ। ਅਸਲ ਵਿੱਚ ਤੇਰ ਮੇਰ ਹੀ ਨਹੀਂ ਹੈ। ਓਏ ਜੋ ਬੀਚ ਹਮ ਤੁਮ ਕਛੁ ਹੋਤੇ ਤਿਨ ਕੀ ਬਾਤ ਬਿਲਾਨੀ। ਤੇਰ ਮੇਰ ਦੇ ਸਿਲਸਿਲੇ ਖਤਮ ਹੋ ਜਾਣੇ ਚਾਹੀਦੇ ਨੇ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਅਸੀਂ ਉਸ ਇੱਕ ਨੂੰ ਸਿਮਰਦੇ ਹਾਂ, ਧਿਆਉਂਦੇ ਹਾਂ। ਇੱਕ ਓੰਕਾਰ ਜੋ ਬ੍ਰਹਮ ਸਰੂਪ ਹੈ, ਸਭ ਦੇ ਵਿੱਚ ਹੈ। ਸਤਨਾਮ, ਉਹ ਹਮੇਸ਼ਾ ਕਾਇਮ ਰਹਿਣ ਵਾਲਾ ਹੈ। ਇੱਕ ਖਿਆਲ ਰਵੇ ਸਾਨੂੰ, ਜਿਹੜਾ ਗੁਰੂ ਸਾਹਿਬ ਨੇ ਗਿਣਤੀ ਵਾਲਾ, ਗੁਰਮੁਖੀ ਗਿਣਤੀ ਵਾਲਾ ਇੱਕ ਪਾਇਆ, ਉਹਦਾ ਅਰਥ ਇੱਕੋ ਹੀ ਹੈ। ਇਹ ਵੀ ਬੇਨਤੀ ਕੀਤੀ ਜਾਂਦੀ ਹੈ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋਗੇ, ਅੰਕਾਂ ਦੀ ਕਾਊਂਟਿੰਗ ਲਿਖੀ ਹੋਈ ਹੈ, ਪੰਨਾ ਨੰਬਰ, ਅੰਕ ਨੰਬਰ 2, 3, 4, 5, 6 ਅਖੀਰ ਤੱਕ, ਪਰ ਇੱਕ ਨੰਬਰ ਅੰਕ ਦੇ ਉੱਤੇ ਇੱਕ ਨਹੀਂ ਲਿਖਿਆ, ਕਿਉਂਕਿ ਸ਼ੁਰੂਆਤ ਹੀ ਇੱਕ ਓੰਕਾਰ ਤੋਂ ਕੀਤੀ ਗਈ। ਇੱਕ ਓੰਕਾਰ ਤੋਂ ਪਹਿਲਾਂ ਵੀ ਇੱਕ ਦਾ ਜ਼ਿਕਰ ਨਹੀਂ ਹੈ। ਤੁਸੀਂ ਗੁਰੂ ਸਾਹਿਬ ਜੀ ਦੇ ਸਰੂਪ ਦੇ ਜਪਜੀ ਸਾਹਿਬ ਬਾਣੀ ਜੇ ਨਹੀਂ ਪੜ੍ਹੀ ਤੇ ਜ਼ਰੂਰ ਪੜ੍ਹੋ ਸਤਿਗੁਰ ਦੀ ਮੁਬਾਰਕ ਬਾਣੀ ਨੂੰ। ਸਤਿਗੁਰਾਂ ਦੇ ਸਰੂਪ ਤੋਂ ਪੜ੍ਹਨ ਦਾ ਅਸੀਂ ਰੁਝਾਨ ਬਣਾਈਏ, ਨਿਡਰਤਾ ਦੇ ਵਿੱਚ ਆਈਏ। ਇੱਕ ਓੰਕਾਰ, ਉਹ ਇੱਕ ਹੈ। ਸਤਨਾਮ, ਉਹਦਾ ਨਾਮ ਸੱਤਿਆ ਹੈ, ਹਮੇਸ਼ਾ ਕਾਇਮ ਰਹਿਣ ਵਾਲਾ ਹੈ। ਦੁਨੀਆ ਵਿੱਚ ਕੁਝ ਵੀ ਹਮੇਸ਼ਾ ਨਹੀਂ ਰਹਿੰਦਾ, ਖਤਮ ਹੋ ਜਾਂਦਾ ਹੈ, ਸੀਮਤ ਦਾਇਰਾ ਹੁੰਦਾ ਹੈ। ਗੁਰੂ ਜੀ ਕਹਿੰਦੇ ਉਹ ਹਮੇਸ਼ਾ ਹੀ ਸੱਤਿਆ ਹੈ, ਹਮੇਸ਼ਾ ਹੀ ਰਹੇਗਾ। ਕਰਤਾ ਪੁਰਖ, ਉਹ ਸਭ ਕੁਝ ਬਣਾ ਕੇ ਵਿੱਚ ਸਮਾਇਆ ਹੋਇਆ ਹੈ। ਨਿਰਭਉ, ਉਹ ਡਰ ਤੋਂ ਰਹਿਤ ਹੈ। ਨਿਰਵੈਰ, ਉਹਨੂੰ ਕਿਸੇ ਨਾਲ ਵੀ ਵੈਰ ਨਹੀਂ ਹੈ। ਇਹ ਤੇ ਅਸੀਂ ਮਨੁੱਖਾਂ ਨੇ ਵੈਰ ਪੈਦਾ ਕੀਤੇ। ਗੁਰੂ ਜੀ ਕਹਿੰਦੇ ਉਹਨੂੰ ਕਿਸੇ ਨਾਲ ਵੈਰ ਨਹੀਂ ਹੈ, ਉਹ ਸਭ ਦੇ ਲਈ ਇੱਕ ਬਰਾਬਰ ਹੈ। ਅਕਾਲ ਮੂਰਤ, ਜਿਹੜੀ ਉਹਦੀ ਮੌਜੂਦਗੀ ਹੈ, ਹਸਤੀ ਹੈ ਜਿਹੜੀ, ਉਹ ਅਕਾਲ ਹੈ, ਮੌਤ ਸਮੇਂ ਤੋਂ ਰਹਿਤ ਹੈ। ਅਸੀਂ ਮੌਤ ਸਮੇਂ ਦੇ ਵਿਚਕਾਰ ਹਾਂ। ਉਹ ਅਕਾਲ ਮੂਰਤ ਹੈ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ।
ਉਹ ਜੂਨਾਂ ਤੋਂ ਰਹਿਤ ਹੈ। ਸੈਭੰ, ਉਹਦਾ ਪ੍ਰਕਾਸ਼, ਭੰਗ, ਭੰਗ ਦਾ ਅਰਥ ਹੁੰਦਾ ਹੈ ਪ੍ਰਕਾਸ਼। ਇੱਕ ਹੋਰ ਅਸੀਂ ਉਚਾਰਨ ਕਰਨ ਲੱਗੇ ਹਾਂ, ਬਹੁਤ ਧਿਆਨ ਦਈਏ। ਜਦੋਂ ਵੀ ਅਸੀਂ ਪੜ੍ਹਦੇ ਹਾਂ ਨਿਰਵੈਰ ਅਕਾਲ ਮੂਰਤ ਅਜੂਨੀ ਸੈ, ਅਜੂਨੀ ਸੈ ਇਕੱਠਾ ਕਰ ਦਿੰਦੇ ਹਾਂ, ਭੰਗ ਅਲੱਗ ਕਰ, ਅਜੂਨੀ ਸੈਭੰ, ਕਿਉਂਕਿ ਸੈਭੰ ਇੱਕ ਆਪਣੇ ਆਪ ਦੇ ਵਿੱਚ ਪੂਰਾ ਸ਼ਬਦ ਹੈ। ਜੇ ਸਾਨੂੰ ਗੁਰਬਾਣੀ ਪੜ੍ਹਨ ਲੱਗਿਆਂ ਅਖੀਰ ਅੱਖਰ ਦੀ ਟਿੱਪੀ ਉਚਾਰਨ ਕਰਨੀ ਆ ਗਈ ਤੇ ਗੁਰਬਾਣੀ ਸਾਨੂੰ ਬਹੁਤ ਆਸਾਨ ਤੇ ਸੌਖੇ ਤਰੀਕੇ ਪੜ੍ਹਨੀ ਆ ਜਾਵੇਗੀ। ਜਿਵੇਂ ਗੁਰਮੁਖ ਨਾਦੰ, ਗੁਰਮੁਖ ਵੇਦੰ, ਖਾਸ ਕਰਕੇ ਸਹਸਕ੍ਰਿਤੀ ਸ਼ਲੋਕ ਜਦੋਂ ਅਸੀਂ ਪੜ੍ਹਦੇ ਹਾਂ, ਉਦੋਂ ਅਖੀਰਲੀ ਟਿੱਪੀ ਦਾ ਬਹੁਤ ਉਚਾਰਨ ਆਉਂਦਾ ਹੈ। ਨਾ ਉਹਨੂੰ ਮੰਮੇ 'ਚ ਬੋਲਣਾ, ਨਾ ਨੰਨੇ 'ਚ ਬੋਲਣਾ, ਉਹਨੂੰ ਨੱਕ ਦੀ ਆਵਾਜ਼ ਦੇ ਵਿੱਚ ਉੱਥੇ ਹੀ ਬੰਦ ਕਰਨਾ ਹੈ। ਨਾਦੰ, ਵੇਦੰ, ਇਸੇ ਤਰ੍ਹਾਂ ਅਜੂਨੀ ਸੈਭੰ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੀ ਹੋਇਆ ਹੈ। ਮਤਲਬ ਕਿ ਉਹਨੂੰ ਕਿਸੇ ਹੋਰ ਤਾਕਤ ਦੀ ਜ਼ਰੂਰਤ ਨਹੀਂ, ਉਹਨੂੰ ਕਿਸੇ ਦੇ ਹੋਰ ਅਧੀਨ ਰਹਿਣ ਦੀ ਜ਼ਰੂਰਤ ਨਹੀਂ, ਉਹ ਕਿਸੇ ਹੋਰ ਦੇ ਚਲਾਇਆਂ ਨਹੀਂ ਚੱਲਦਾ। ਇਹਦਾ ਮਤਲਬ ਇਹ ਹੋਇਆ। ਤੇ ਗੁਰਪ੍ਰਸਾਦ, ਗੁਰੂ ਦੀ ਕਿਰਪਾ ਸਦਕਾ। ਹੁਣ ਗੁਰੂ ਕਿਰਪਾ ਕੀ ਹੈ? ਕਿਰਪਾ ਗੁਰੂ ਦੀ, ਗੁਰੂ ਦੇ ਦਿੱਤੇ ਹੋਏ ਗਿਆਨ ਦੇ ਵਿੱਚੋਂ ਵਰਤਦੀ ਹੈ। ਅਸੀਂ ਤੇ ਕਹਿ ਦਿੰਦੇ ਨਾ ਵੀ ਗੁਰੂ ਦੀ ਕਿਰਪਾ ਹੈ। ਆਪਾਂ ਇਹ ਵੀ ਅਕਸਰ ਕਹਿੰਦੇ ਹਾਂ ਵੀ ਆਪਣੇ ਆਪ ਦੇ ਵਿੱਚ ਹੀ ਅਸੀਂ ਗਿਆਨ ਤੋਂ ਹੀਣੇ ਹੋ ਕੇ, ਗੁਰੂ ਦੀ ਸਮਝ ਤੋਂ ਹੀਣੇ ਹੋ ਕੇ ਕਹਿੰਦੇ ਰਹੀਏ ਗੁਰੂ ਦੀ ਕਿਰਪਾ ਹੈ। ਆਪਸ ਕੋ ਕਰਮੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਧਿਆਨ ਰਵੇ, ਗੁਰੂ ਦੀ ਕਿਰਪਾ ਗੁਰੂ ਦਾ ਗਿਆਨ ਹੈ, ਗੁਰੂ ਦੀ ਸਮਝ ਹੈ। ਜੋ ਸਮੁੱਚਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਵਿਚਾਰ ਹੈ, ਉਹ ਗੁਰੂ ਦੀ ਕਿਰਪਾ ਹੀ ਹੈ, ਗੁਰੂ ਦਾ ਗਿਆਨ ਹੈ। ਗੁਰੂ ਦੀ ਵਿਚਾਰ ਤੋਂ ਸਮਝ ਨੂੰ ਲੈ ਲੈਣਾ ਗੁਰੂ ਦੀ ਕਿਰਪਾ ਦੇ ਪਾਤਰ ਹੋ ਜਾਣਾ ਹੈ। ਸਿੱਖੀ, ਸਿੱਖਿਆ, ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਉਹਦੀ ਨਦਰ, ਉਹਦੀ ਕਿਰਪਾ ਹੀ ਸਿੱਖਿਆ ਦੇ ਵਿੱਚ ਹੈ। ਇੱਕ ਸ਼ਬਦ ਅਸੀਂ ਪੜ੍ਹਦੇ ਹਾਂ ਜੀ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਕਰ ਕਿਰਪਾ, ਕਿਰਪਾ ਦੀ ਗੁਰ ਪ੍ਰਸਾਦ ਕੀ ਪਰਿਭਾਸ਼ਾ ਹੈ? ਕਿਲਵਿਖ ਕੱਟੇ, ਜਿਹੜੀ ਸਾਡੀ ਸੋਚ ਵਿੱਚ ਬੁਰਿਆਈ ਹੈ, ਅਸੀਂ ਭੈੜਾ ਸੋਚਦੇ ਹਾਂ, ਉਹ ਪਾਪ ਕੱਟ ਦੇਣੇ। ਕਰ ਕਿਰਪਾ ਕਿਲਵਿਖ ਕੱਟੇ, ਗਿਆਨ ਅੰਜਨ ਸਾਰਿਆ। ਜਦੋਂ ਗੁਰੂ ਗਿਆਨ ਦਾ ਅੰਜਨ ਦਵੇਗਾ, ਸਾਡੀ ਸੁਰਤ ਵਿੱਚ ਸਮਝ ਆ ਕੇ ਟਿਕੇਗੀ, ਗੁਰੂ ਦੀ ਕਿਰਪਾ ਦੇ ਪਾਤਰ ਹੋਵਾਂਗੇ। ਗੁਰੂ ਦੀ ਕਿਰਪਾ ਸਿਰਫ ਕੱਪੜਿਆਂ ਤੱਕ ਨਹੀਂ ਦੇਖਣੀ ਚਾਹੀਦੀ, ਸਾਧਨਾਂ, ਸਹੂਲਤਾਂ, ਸ਼ੋਹਰਤਾਂ ਤੱਕ ਨਹੀਂ ਦੇਖਣੀ ਚਾਹੀਦੀ।
ਅਸੀਂ ਤੇ ਸਿਰਫ ਸ਼ੋਹਰਤ, ਕਿਸੇ ਦੀ ਅਮੀਰੀ, ਕਿਸੇ ਦਾ ਬਾਹਰੀ ਰੁਤਬਾ ਦੇਖ ਕੇ ਕਹਿ ਦਿੰਦੇ ਹਾਂ ਕਿਰਪਾ ਦੀ ਪਰਿਭਾਸ਼ਾ। ਗੁਰੂ ਦੀ ਪਰਿਭਾਸ਼ਾ, ਗੁਰੂ ਦੀ ਕਿਰਪਾ ਦੀ ਪਰਿਭਾਸ਼ਾ ਸਮਝ ਦੇ ਨਾਲ ਹੈ, ਸਮਝ ਦੇ ਨਾਲ ਹੈ ਕਿ ਕੌਣ ਇਸ ਵਿਚਾਰ ਨੂੰ ਅਪਣਾ ਰਿਹਾ ਹੈ, ਕੌਣ ਧਾਰਨ ਕਰ ਰਿਹਾ ਹੈ। ਉਹ ਗੁਰੂ ਕਿਰਪਾ ਦਾ ਪਾਤਰ ਹੈ ਤੇ ਜਿਹੜਾ ਗੁਰੂ ਕਿਰਪਾ ਦੇ ਪਾਤਰ ਹੋ ਗਿਆ, ਉਹ ਉੱਪਰ ਵਾਲੇ ਗੁਣਾਂ ਦਾ ਧਾਰਨੀ ਹੋ ਜਾਂਦਾ ਹੈ। ਉਹ ਇਹਨਾਂ ਨੂੰ ਸਿਰਫ ਮੰਤਰ ਰੂਪ 'ਚ ਹੀ ਨਹੀਂ ਪੜ੍ਹਦਾ। ਇਹਨਾਂ ਨੂੰ ਸਿਰਫ, ਮੈਂ ਬੇਨਤੀ ਕਰਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਜਿਹੜਾ ਇਹ ਮੰਗਲਾਚਰਨ ਹੈ, ਜਿਹਨੂੰ ਅਸੀਂ ਮੂਲ ਮੰਤਰ ਕਹਿੰਦੇ ਹਾਂ, ਇਹਨੂੰ ਅਸੀਂ ਕਾਊਂਟਿੰਗ ਦੇ ਵਿੱਚ, ਗਿਣਤੀਆਂ ਦੇ ਵਿੱਚ, ਰਟਨ ਦੇ ਵਿੱਚ ਲੈ ਕੇ ਰੱਖ ਲਿਆ। ਅਕਸਰ ਇਹ ਬੇਨਤੀ ਕੀਤੀ ਜਾਂਦੀ ਹੈ, 108 ਵਾਰ ਪੜ੍ਹੇ ਦਾ ਫਲ। ਇਹ ਤੋਂ ਇਲਾਵਾ ਲੱਖਾਂ ਤੱਕ ਦੀ ਗਿਣਤੀ ਦਾ ਜ਼ਿਕਰ, ਤੇ ਉਹ ਅਸੀਂ ਕਈ ਗੁਰੂਆਂ ਨਾਲ ਤੇ ਕਈ ਸਿੱਖਾਂ ਨਾਲ ਵੀ ਜੋੜ ਬੈਠੇ ਹਾਂ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਜ਼ਿਕਰ ਨਹੀਂ ਮਿਲਦਾ। ਇਹ ਤੇ ਇੱਕ ਸਮਝਣ ਦਾ ਵਿਸ਼ਾ ਸੀ। ਰੱਬ ਦੇ ਗੁਣ ਹਨ, ਗੁਰੂ ਨਾਨਕ ਸਾਹਿਬ ਜੀ ਨੇ ਦੱਸ ਦਿੱਤਾ ਵੀ ਅਸੀਂ ਇਹ ਰੱਬ ਨੂੰ ਮੰਨਦੇ ਹਾਂ। ਹੁਣ ਉਹ ਵਾਲੇ ਜਿਹੜੇ ਗੁਣ ਨੇ, ਉਹ ਜਿਹੜਾ ਅਸਲ ਵਿਚਾਰਾਂ ਦਾ ਰੱਬ ਹੈ, ਉਹਦੀ ਤਾਕਤ ਹੈ, ਉਹਨੂੰ ਅਸੀਂ ਗੁਰਪ੍ਰਸਾਦ ਦੁਆਰਾ ਆਪਣੇ ਤੱਕ ਲੈ ਕੇ ਆਉਣਾ ਹੈ, ਕਿਉਂਕਿ ਕੋਈ ਵੀ ਤਾਕਤ ਨੂੰ ਕਿਸੇ ਸਾਧਨ ਦੀ ਜ਼ਰੂਰਤ ਪੈਂਦੀ ਹੈ। ਕਰਤਾਰ ਨੂੰ ਵੀ ਇਸ ਕੁਦਰਤ ਦੀ ਜ਼ਰੂਰਤ ਪਈ। ਕੁਦਰਤ ਬਣੀ ਤੇ ਇਸ ਕੁਦਰਤ ਦੇ ਵਿੱਚੋਂ ਹੀ ਅਸੀਂ ਕਰਤਾਰ ਦੀ ਤਾਕਤ ਦੇਖ ਰਹੇ ਹਾਂ। ਜਿਹੜੀ ਕਰਤਾਰ ਦੀ ਤਾਕਤ ਹੈ, ਉਹ ਕੀ ਕੀ ਬਣਾ ਸਕਦਾ ਹੈ, ਕੀ ਕੀ ਕਰ ਸਕਦਾ ਹੈ, ਉਹ ਕੁਦਰਤ ਦੇ ਵਿੱਚੋਂ ਹੀ ਦੇਖ ਰਹੇ ਹਾਂ ਅਸੀਂ। ਕੁਦਰਤ ਦੇ ਵਿੱਚੋਂ ਹੀ ਤੇ ਅਸੀਂ ਕਰਤੇ ਨੂੰ ਲੱਭਿਆ ਹੈ। ਬਲਿਹਾਰੀ ਕੁਦਰਤ ਵਸਿਆ। ਇਸ ਬਾਣੀ ਦੇ ਵਿੱਚ, ਆਸਾ ਕੀ ਵਾਰ ਦੇ ਵਿੱਚ ਇਹ ਵੀ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 22 ਵਾਰਾਂ ਦੇ ਵਿੱਚੋਂ ਦੋ ਵਾਰਾਂ ਦੇ ਵਿੱਚ ਰਹਾਉ ਦੀ ਪੰਕਤੀ ਆਉਂਦੀ ਹੈ। ਇੱਕ ਆਸਾ ਕੀ ਵਾਰ ਬਾਣੀ ਦੇ ਵਿੱਚ ਵੀ ਬਲਿਹਾਰੀ ਕੁਦਰਤ ਵਸਿਆ, ਵੀ ਕੁਦਰਤ ਦਿਸੀ ਤੇ ਕੁਦਰਤ ਵਿੱਚ ਹੀ ਉਹਦੀ ਤਾਕਤ ਨੂੰ ਅਸੀਂ ਦੇਖ ਸਕਦੇ ਹਾਂ। ਹਰ ਇੱਕ ਤਾਕਤ ਨੂੰ ਕਿਸੇ ਸਾਧਨ ਦੀ ਜ਼ਰੂਰਤ ਪੈਂਦੀ ਹੈ। ਹੁਣ ਜਿਹੜੀ ਇਹ ਤਾਕਤ ਹੈ, ਇਹ ਰੱਬ ਹੈ, ਇਹ ਅਕਾਲ ਪੁਰਖ ਹੈ, ਜੋ ਇੱਕ ਓੰਕਾਰ ਤੋਂ ਗੁਰੂ ਸਾਹਿਬ ਨੇ ਬਿਆਨ ਕੀਤਾ, ਇਹਨੂੰ ਅਸੀਂ ਆਪਣੇ ਅੰਦਰ ਸਮਾਣਾ ਹੈ, ਇਹਨਾਂ ਗੁਣਾਂ ਦਾ ਧਾਰਨੀ ਹੋਣਾ ਹੈ, ਜਿਹੜੀ ਅਸਲ ਪ੍ਰੋਪਰ ਪਰਿਭਾਸ਼ਾ ਬਣੇਗੀ। ਅਸੀਂ ਵੀ ਨਿਰਭਉ ਬਣੀਏ, ਅਸੀਂ ਵੀ ਨਿਰਵੈਰ ਬਣੀਏ, ਅਸੀਂ ਵੀ ਜੂਨਾਂ ਤੋਂ ਮੁਕਤ ਹੋਈਏ। ਸਰੀਰ ਦੇ ਜਾਮੇ ਵਿੱਚ ਰਹਿ ਕੇ ਕਰਤੂਤ ਪਸ਼ੂ ਕੀ ਮਾਨਸ ਜਾਤ ਨਾ ਹੋਵੇ। ਇਹ ਨਾ ਹੋਵੇ ਵੀ ਸਾਡੇ ਕੋਲ ਅਜੂਨੀ ਪੜ੍ਹਨ ਦਾ ਹੁਨਰ ਹੋਵੇ, ਪਰ ਅਜੂਨੀ ਬਣਨ ਦਾ ਹੁਨਰ ਨਾ ਹੋਵੇ। ਅਸੀਂ ਇਸ ਸਰੀਰ ਵਿੱਚ ਰਹਿ ਕੇ ਕੁੱਤੇ ਦੀ ਜੂਨ, ਸੂਰ ਦੀ ਜੂਨ, ਗਧੇ ਦੀ ਜੂਨ ਭੋਗ ਰਹੇ ਹੋਈਏ।
ਅਸੀਂ ਇਸ ਸਰੀਰ ਵਿੱਚ ਰਹਿ ਕੇ ਜਾਨਵਰਾਂ ਦੀ ਜੂਨਾਂ ਭੋਗ ਰਹੇ ਹੋਈਏ ਤੇ ਪੜ੍ਹ ਅਜੂਨੀ ਰਹੀ ਹੋਈਏ, ਇਹ ਤੇ ਮੇਲ ਨਹੀਂ ਹੋਇਆ ਨਾ, ਇਹ ਤੇ ਮੇਲ ਨਹੀਂ ਹੋਇਆ। ਮੰਨ ਲਓ ਕੋਈ ਗਰੀਬ ਬੱਚਾ, 5-7 ਸਾਲ ਦਾ ਬੱਚਾ ਕਿਸੇ ਇਲਾਕੇ ਦੇ ਵਿੱਚ ਬਹੁਤ ਵੱਡਾ ਬੈਨਰ ਲੈ ਕੇ ਖੜਾ ਹੈ। ਬੈਨਰ ਦੇ ਉੱਤੇ ਲਿਖਿਆ ਵੀ ਇੱਥੇ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ, ਇਸ ਸ਼ਹਿਰ ਦੇ ਵਿੱਚ ਨਵਾਂ ਇੱਕ ਪ੍ਰੋਜੈਕਟ ਖੋਲ੍ਹਿਆ ਹੈ, ਇੱਕ ਨਵੀਂ ਸਹੂਲਤ ਦਿੱਤੀ ਹੈ ਕਿ ਇੱਥੇ ਫ੍ਰੀ ਐਜੂਕੇਸ਼ਨ ਮਿਲਦੀ ਹੈ। ਉਹ ਬੱਚਾ ਚੌਂਕ 'ਚ ਖੜ੍ਹ ਗਿਆ ਉਸ ਐਜੂਕੇਸ਼ਨ ਸੈਂਟਰ ਦੀ ਮਸ਼ਹੂਰੀ ਕਰਨ ਲਈ ਵੀ ਤੁਸੀਂ ਪੜ੍ਹੋ ਅਤੇ ਅਮੀਰ ਹੋਵੋ, ਕੋਈ ਵੀ ਬੱਚਾ ਗਰੀਬ ਨਾ ਰਹੇ, ਕੋਈ ਵੀ ਅਨਪੜ੍ਹ ਨਾ ਰਹੇ। ਲੋਕਾਂ ਨੇ ਪੜ੍ਹਿਆ, ਲੋਕ ਉੱਥੇ ਪਹੁੰਚੇ, ਐਡਮਿਸ਼ਨਾਂ ਲਈਆਂ ਤੇ ਪੜ੍ਹਾਈ ਕੀਤੀ। ਉਹ ਬੱਚਾ ਉੱਥੇ ਹੀ ਖੜਾ ਹੈ ਅਗਲੇ ਸਾਲ ਬੈਨਰ ਲੈ ਕੇ। 5 ਸਾਲ ਲੰਘ ਗਏ, ਬੱਚਾ ਜਵਾਨ ਹੋ ਗਿਆ, ਉੱਥੇ ਹੀ ਖੜਾ ਹੈ ਪਾਟੇ ਕੱਪੜਿਆਂ 'ਚ, ਅਨਪੜ੍ਹਤਾ ਦੇ ਵਿੱਚ ਬੈਨਰ ਲੈ ਕੇ। ਉਹਨੂੰ ਕਿਸੇ ਸਮਝਾਇਆ ਵੀ ਤੂੰ ਸਿਰਫ ਬੈਨਰ ਚੁੱਕ ਕੇ ਹੀ ਖੜਾ, ਵੀ ਇਸ ਬੈਨਰ ਦਾ, ਇਸ ਐਡ ਦਾ ਤੂੰ ਕਿਉਂ ਨਹੀਂ ਲਾਭ ਉਠਾਇਆ? ਉਹਨੂੰ ਪਤਾ ਹੀ ਨਹੀਂ, ਉਹ ਸਿਰਫ ਉਹ ਮਸ਼ਹੂਰੀ ਕਰਦਾ ਗਿਆ। ਐਜੂਕੇਸ਼ਨ ਫ੍ਰੀ ਹੈ, ਇਹਦੀ ਐਡ ਉਹ ਅਨਪੜ੍ਹ ਰਹਿ ਕੇ ਬੜਾ ਸਮਾਂ ਕਰਦਾ ਰਿਹਾ, ਆਪ ਅਨਪੜ੍ਹ ਰਹਿ ਗਿਆ। ਕਿਤੇ ਐਸੇ ਤੇ ਨਹੀਂ ਵੀ ਅਸੀਂ ਅਜੂਨੀ ਪੜ੍ਹ ਰਹੇ ਹਾਂ, ਨਿਰਭਉ ਪੜ੍ਹ ਰਹੇ ਹਾਂ, ਗੁਰੂ ਦੇ ਗਿਆਨ ਦਾ ਬੈਨਰ ਅਸੀਂ ਦੁਨੀਆ ਨੂੰ ਦਿਖਾਣਾ ਹੈ ਤੇ ਅਸੀਂ ਛੋਟੇ ਛੋਟੇ ਡਰਾਂ ਦੇ ਵਿੱਚ ਫਸੇ ਹੋਈਏ। ਬੈਨਰ ਹੈ ਨਿਰਭਉ ਦਾ, ਸਿਧਾਂਤ ਹੈ ਨਿਰਭਉ ਦਾ, ਗੁਰੂ ਨਾਨਕ ਦਾ ਰੱਬ ਕੌਣ ਹੈ? ਨਿਰਭਉ। ਤੇ ਅਸੀਂ ਸਿੱਖ ਡਰ ਦੇ ਵਿੱਚ ਹਾਂ। ਕਿੰਨੇ ਛੋਟੇ ਛੋਟੇ ਡਰ। ਮੈਂ ਤੇ ਅਕਸਰ ਕਹਿੰਦਾ ਹੁੰਦਾ, ਬਾਣੀ ਡਰ ਨੂੰ ਖਤਮ ਕਰਨ ਲਈ ਸੀ, ਅਸੀਂ ਬਾਣੀ ਨੂੰ ਪੜ੍ਹਨ ਦੇ ਪ੍ਰਤੀ ਹੀ ਡਰ ਪੈਦਾ ਕਰ ਲਿਆ। ਪਾਠ ਇੰਨੇ ਵਜੇ ਆਰੰਭ ਕਰਨਾ ਹੈ, ਪੌਣੇ ਦੇ ਹਿਸਾਬ ਨਾਲ ਨਹੀਂ ਕਰਨਾ, ਪੰਚਕਾਂ 'ਚ ਨਹੀਂ ਕਰਨਾ, ਸ਼ਰਾਧਾਂ 'ਚ ਨਹੀਂ ਕਰਨਾ, ਇਹ ਬਾਣੀ ਇਸ ਸਮੇਂ ਨਹੀਂ ਪੜ੍ਹਨੀ, ਸੁਖਮਨੀ ਸਾਹਿਬ ਰਾਤ ਨੂੰ ਨਹੀਂ ਪੜ੍ਹ ਸਕਦੇ। ਕਈਆਂ ਨੇ ਤੇ ਆਸਾ ਕੀ ਵਾਰ ਦਾ ਅਰਥ ਇਹ ਕੀਤਾ ਵੀ ਆਸਾ ਪੂਰੀ ਕਰਨ ਵਾਲੀ ਬਾਣੀ। ਇਹ ਰਾਗ ਦਾ ਨਾਮ ਹੈ, ਇਹ ਰਾਗ ਦਾ ਨਾਮ ਹੈ ਆਸਾ। ਇੱਥੇ ਤੇ ਅਸੀਂ ਬੁਰੀਆਂ ਆਸਾਂ ਨੂੰ ਖਤਮ ਕਰਕੇ ਗੁਰੂ ਨਾਲ ਜੁੜਨ ਦੀ ਆਸ ਬਣਾਉਣੀ ਹੈ। ਬੇਨਤੀ ਇਹ ਸੀ ਕਿ ਅਸੀਂ ਜਿਸ ਗੁਰੂ ਦੇ ਬਚਨਾਂ ਦੇ ਦੁਆਰਾ ਜਿਸ ਰੱਬ ਦੀ ਗੱਲ ਕਰਨੀ ਹੈ, ਉਹਦੇ ਗੁਣ ਸਾਡੇ ਵਿੱਚ ਆਉਣੇ ਬਹੁਤ ਜ਼ਰੂਰੀ ਹਨ, ਜਿਹਨੂੰ ਗੁਰਪ੍ਰਸਾਦ ਕਿਹਾ ਗਿਆ ਹੈ। ਤੋ ਇਹ ਅਕਾਲ ਪੁਰਖ ਦਾ ਮੰਗਲਾਚਰਨ ਸਤਿਗੁਰੂ ਜੀ ਨੇ ਆਸਾ ਕੀ ਵਾਰ।